ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਅਚਲ ਦੀ। ਬਟਾਲੇ ਤੋਂ ਤੁਰਨ ਲੱਗਿਆਂ ਸੇਵਕਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ, ਅਚਲ ਨਗਰ ਗੁਰੂ ਨਾਨਕ ਸਾਹਿਬ ਜੀ ਨਾਲ ਸਿੱਧਾਂ ਦੀ ਗੋਸ਼ਟ ਹੋਈ ਸੀ, ਉੱਥੇ ਬੜਾ ਭਾਰੀ ਮੇਲਾ ਲੱਗਦਾ ਹੈ। ਹੁਣ ਨੇੜੇ ਆਏ ਹਾਂ ਤਾਂ ਸਾਨੂੰ ਵੀ ਉਸ ਸਥਾਨ ਦੇ ਦਰਸ਼ਨ ਕਰਵਾ ਲਿਆਵੋ। ਤਾਂ ਪ੍ਰੇਮੀਆਂ ਦੀ ਬੇਨਤੀ ਮੰਨ ਕੇ ਬਾਬਾ ਜੀ ਅਚਲ ਪਹੁੰਚੇ, ਜੋ ਇੱਥੋਂ ਅੱਠ ਦਸ ਕਿਲੋਮੀਟਰ ਦੂਰ ਹੈ। ਇੱਥੇ ਉਸ ਸਥਾਨ ਦੇ ਦਰਸ਼ਨ ਕੀਤੇ ਜਿਸ ਥਾਂ ਗੁਰੂ ਨਾਨਕ ਸਾਹਿਬ ਨੇ ਚਰਨ ਪਾਏ ਸਨ। ਉੱਥੇ ਬਹੁਤ ਜ਼ਿਆਦਾ ਇਕੱਠ ਸੀ। ਸਾਧੂ ਸੰਗਤ, ਸਿੱਧ ਨਾਥ ਬਹੁਤ ਪਹੁੰਚੇ ਹੋਏ ਸਨ। ਵਾਪਿਸ ਮੁੜਦਿਆਂ ਇਸੇ ਹੀ ਅਸਥਾਨ ਤੇ ਇੱਕ ਪਾਸੇ ਸਿੱਧਾਂ ਦਾ ਕਾਫੀ ਵੱਡਾ ਝੁੰਡ ਇਕੱਠਾ ਹੋਇਆ ਸੀ। ਇਹਨਾਂ ਦੇ ਵਿਚਾਲੇ ਇਹਨਾਂ ਦਾ ਗੁਰੂ, ਜਿਸ ਦਾ ਨਾਂ ਚਰਪਟ ਨਾਥ ਸੀ, ਸੋਹਣੇ ਆਸਣ ਤੇ ਬੈਠਾ ਸੀ ਤੇ ਆਸੇ-ਪਾਸੇ ਨਾਥ ਚੇਲੇ ਬੈਠੇ ਸਨ। ਇਹਨਾਂ ਨੂੰ ਦੇਖ ਕੇ ਭਾਈ ਦਾਨ ਸਿੰਘ ਜੀ ਨੇ ਬੇਨਤੀ ਕੀਤੀ ਕਿ ਬਾਬਾ ਜੀ, ਨਾਥਾਂ ਕੋਲ ਹੋ ਚੱਲੀਏ। ਬਾਬਾ ਜੀ ਇੱਧਰ ਨੂੰ ਹੋ ਤੁਰੇ ਤਾਂ ਦਾਨ ਸਿੰਘ ਜੀ ਨੇ ਸੰਤ ਨਰੈਣ ਸਿੰਘ ਨੂੰ ਕਿਹਾ ਕਿ ਜੇ ਬਾਬਾ ਜੀ ਨੇ ਆਪ ਜਾ ਕੇ ਸਿੱਧਾਂ ਨੂੰ ਬੁਲਾਇਆ ਤਾਂ ਠੀਕ ਨਹੀਂ, ਇਸ ਲਈ ਤੂੰ ਬਾਬਾ ਜੀ ਨੂੰ ਮੁੱਖ ਰੱਖ ਕੇ ਉੱਚੀ ਆਵਾਜ਼ ਵਿੱਚ ਕਹੀਂ, ਆਦੇਸ਼ ਨਾਥੋ ਮਾਲਕ ਕੋ ਆਦੇਸ਼। ਤਾਂ ਸੰਤ ਨਰੈਣ ਸਿੰਘ ਨੇ ਇੰਜ ਹੀ ਕੀਤਾ। ਤਾਂ ਅੱਗੋਂ ਨਾਥਾਂ ਨੇ ਵੀ ਕਿਹਾ, ਆਦੇਸ਼ ਉਸ ਮਾਲਕ ਕੋ ਆਦੇਸ਼। ਫਿਰ ਚਰਪਟ ਨਾਥ ਨੇ ਪੁੱਛਿਆ, ਆਓ ਜੀ, ਕਿੱਥੋਂ ਆਏ ਹੋ? ਤਾਂ ਭਾਈ ਦਾਨ ਸਿੰਘ ਜੀ ਨੇ ਦੱਸਿਆ ਕਿ ਇਹ ਕਲੇਰਾਂ ਵਾਲੇ ਬਾਬਾ ਜੀ ਬਾਬਾ ਨੰਦ ਸਿੰਘ ਜੀ ਦੀ ਜਗ੍ਹਾ ਤੇ ਬਾਬਾ ਈਸ਼ਰ ਸਿੰਘ ਜੀ ਹਨ। ਐਨੇ ਸਮੇਂ ਵਿੱਚ ਸੰਤ ਨਰੈਣ ਸਿੰਘ ਨੇ ਬਾਬਾ ਜੀ ਵਾਸਤੇ ਕੱਪੜਾ ਵਿਛਾ ਦਿੱਤਾ, ਚਰਪਟ ਨਾਥ ਦੇ ਆਸਣ ਕੋਲ ਆਸਣ ਲਾ ਦਿੱਤਾ ਤੇ ਬਾਬਾ ਜੀ ਚੌਂਕੜਾ ਮਾਰ ਕੇ ਆਸਣ ਤੇ ਸਜ ਗਏ ਤੇ ਚਰਪਟ ਨਾਥ ਆਪਣੇ ਆਸਣ ਤੇ ਸਜਿਆ ਬੈਠਾ ਹੈ। ਬਚਨ ਬਿਲਾਸ ਚੱਲ ਪਏ। ਸੰਗਤ ਦਾ ਬਹੁਤ ਜ਼ਿਆਦਾ ਇਕੱਠ ਹੋ ਗਿਆ। ਸੀੜੇ ਪਿੰਡ ਦੇ ਇਲਾਕੇ ਦੇ, ਬਟਾਲੇ ਦੇ ਸੰਗੀ ਤੇ ਹੋਰ ਵੀ ਸੰਗੀ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਿਆ, ਬਾਬਾ ਜੀ ਦੇ ਦਰਸ਼ਨ ਕਰਨ ਪਹੁੰਚ ਗਏ। ਸੰਗਤ ਨੇ ਬਾਬਾ ਜੀ ਕੋਲ ਮਠਿਆਈ ਤੇ ਫਲਾਂ ਦਾ ਪ੍ਰਸ਼ਾਦ ਲਿਆ ਲਿਆ ਕੇ ਢੇਰ ਲਾ ਦਿੱਤਾ। ਕੋਈ ਸੰਗੀ ਕੱਪੜਿਆਂ ਦੇ ਥਾਨ ਚੁੱਕੀ ਆਉਂਦੇ ਹਨ, ਕੋਈ ਆ ਕੇ ਫੁੱਲ ਵਰਸਾਈ ਜਾਂਦਾ ਹੈ। ਇਸ ਲੀਲਾ ਨੂੰ ਵੇਖ ਕੇ ਸਾਰੇ ਸਿੱਧ ਹੈਰਾਨ ਹੋਈ ਜਾਂਦੇ ਹਨ ਕਿ ਇੰਨਾ ਸੰਤਾਂ ਦਾ ਸੰਗਤਾਂ ਵਿੱਚ ਇੰਨਾ ਸਤਿਕਾਰ ਹੈ। ਕਈ ਮਾਇਆ ਮੱਥਾ ਟੇਕੀ ਜਾਂਦੇ ਹਨ। ਬਾਬਾ ਜੀ ਦੇ ਇਸ਼ਾਰੇ ਤੇ ਭਾਈ ਦਾਨ ਸਿੰਘ ਮਾਇਆ ਸਿੱਧਾਂ ਦੇ ਆਸਣ ਤੇ ਰੱਖੀ ਜਾਂਦੇ ਹਨ। ਸਾਰੇ ਸਿੱਧ ਖੁਸ਼ ਹੋ ਰਹੇ ਹਨ। ਬਾਬਾ ਜੀ ਨੇ ਹੁਕਮ ਕਰਕੇ ਕੁਝ ਪ੍ਰਸ਼ਾਦ ਨਾਥਾਂ ਨੂੰ ਵਰਤਾ ਦਿੱਤਾ ਅਤੇ ਕੁਝ ਸਾਰੀਆਂ ਸੰਗਤਾਂ ਨੂੰ। ਕੱਪੜਾ ਵੀ ਨਾਥਾਂ ਨੂੰ ਦੇ ਦਿੱਤਾ। ਦੋ ਚਾਰ ਮਿੰਟਾਂ ਦੇ ਅੰਦਰ ਸਾਰਾ ਢੇਰ ਖਤਮ ਕਰ ਦਿੱਤਾ ਤੇ ਹੁਣ ਬਚਨ ਬਿਲਾਸ ਚੱਲ ਪਏ। ਤਾਂ ਚਰਪਟ ਨਾਥ ਨੇ ਬਾਬਾ ਜੀ ਨੂੰ ਸਵਾਲ ਪਾ ਦਿੱਤਾ ਕਿ ਤਿਲ ਰਸ ਦਾ ਕੀ ਮਤਲਬ ਹੈ? ਬਾਬਾ ਜੀ ਨੇ ਗੁਰਮਤਿ ਅਨੁਸਾਰ ਪੰਕਤੀ ਪੜ੍ਹੀ।
ਜੇ ਕੋ ਪਾਵੈ ਤਿਲ ਕਾ ਮਾਨ। ਗੁਰੂ ਘਰ ਵਿੱਚ ਇੱਕ ਤਿਲ ਦਾਨ ਕੀਤਾ ਜਾਂ ਤਿਲ ਭਰ ਸੇਵਾ ਕੀਤੀ, ਉਸ ਨੂੰ ਤਿਲ ਵੱਟੇ ਸ਼ਰਧਾ ਵਾਲੇ ਨੂੰ ਮਣ ਫਲ ਮਿਲਦਾ ਹੈ। ਤਾਂ ਨਾਥ ਕਹਿੰਦਾ, ਨਹੀਂ, ਮੈਂ ਨਹੀਂ ਮੰਨਦਾ। ਤਾਂ ਫਿਰ ਬਾਬਾ ਜੀ ਕਹਿੰਦੇ, ਜੇ ਕੋ ਪਾਵੇ ਤਿਲ ਕਾ ਮਾਨ, ਮਤਲਬ ਸੇਵਾ ਕਰਕੇ ਮਾਨ ਆ ਗਿਆ, ਤਿਲ ਕਾ ਮਤਲਬ ਹੰਕਾਰ ਨੇ ਗਿਰਾ ਦਿੱਤਾ। ਨਾਥ ਕਹਿੰਦਾ, ਇਹ ਵੀ ਨਹੀਂ, ਦੱਸੋ ਕੀ ਅਰਥ ਹੈ? ਬਾਬਾ ਜੀ ਕਹਿਣ ਲੱਗੇ, ਗੁਰਬਾਣੀ ਦੱਸਦੀ ਹੈ, ਇੱਕ ਤਿਲ ਨਹੀਂ ਭੰਨੇ ਘਾਲੇ। ਪਰਮਾਤਮਾ ਕਿਸੇ ਦੀ ਸੇਵਾ ਕੀਤੀ ਇੱਕ ਤਿਲ ਵੀ ਕਿਸੇ ਦਾ ਹੱਕ ਨਹੀਂ ਰੱਖਦਾ। ਸਿੱਧ ਕਹਿੰਦਾ, ਮੈਂ ਤਿਲ ਰਸ ਪੁੱਛਦਾ ਹਾਂ। ਤਾਂ ਬਾਬਾ ਜੀ ਕਹਿਣ ਲੱਗੇ, ਜੇ ਰਸ ਦੀ ਗੱਲ ਕਰਦਾ ਹੈ ਤਾਂ ਜਿਹਬਾ ਨੂੰ ਹੋਰ ਰਸਾਂ ਤੋਂ ਰੋਕਣਾ ਪਵੇਗਾ। ਗੁਰਬਾਣੀ ਦੱਸਦੀ ਹੈ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਇਹ ਸਾਰੀ ਪੌੜੀ ਉਚਾਰ ਕੇ ਨਾਥ ਨੂੰ ਦੱਸਿਆ, ਜਦੋਂ ਜਿਹਬਾ ਰਸ ਦਾ ਸਵਾਦ ਚੱਖੇਗੀ ਤਾਂ ਮਨ ਦੀ ਤ੍ਰਿਸ਼ਨਾ ਬੁਝ ਜਾਵੇਗੀ। ਤਾਂ ਨਾਥ ਕਹਿੰਦਾ, ਇਹ ਵੀ ਨਹੀਂ। ਪਾਸੇ ਖੜ੍ਹਾ ਸੰਤ ਨਰੈਣ ਸਿੰਘ ਗੁੱਸੇ ਵਿੱਚ ਅੱਖਾਂ ਲਾਲ ਕਰੀ ਜਾਂਦਾ ਹੈ ਕਿ ਬਾਬਾ ਜੀ ਨੇ ਕਿੰਨੇ ਪ੍ਰਮਾਣ ਦੇ ਕੇ ਸਮਝਾਇਆ ਹੈ, ਇਹ ਫਿਰ ਵੀ ਨਹੀਂ ਮੰਨਦਾ। ਹੁਣ ਜਦੋਂ ਨਾਥ ਨੇ ਫਿਰ ਬਾਬਾ ਜੀ ਨੂੰ ਕਿਹਾ, ਦੱਸੋ ਤਿਲ ਰਸ ਦਾ ਕੀ ਅਰਥ ਹੈ? ਫਿਰ ਬਾਬਾ ਜੀ ਨੇ ਬਚਨ ਕੀਤੇ, ਨਾਥ ਜੀ, ਜੇ ਅੰਮ੍ਰਿਤ ਰਸ ਚੱਖਣਾ ਹੈ ਤਾਂ ਦੁਨੀਆ ਦੇ ਝੂਠੇ ਰਸ ਛੱਡਣੇ ਪੈਣਗੇ। ਗੁਰਬਾਣੀ ਦੱਸਦੀ ਹੈ, ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਜਦੋਂ ਅੰਮ੍ਰਿਤ ਰਸ ਚੱਖਣਾ ਹੈ ਤਾਂ ਦੁਨੀਆ ਦੇ ਝੂਠੇ ਰਸ ਛੱਡਣੇ ਪੈਣਗੇ। ਗੁਰਬਾਣੀ ਦੱਸਦੀ ਹੈ, ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਜਦੋਂ ਅੰਮ੍ਰਿਤ ਰਸ ਦਾ ਰਸ ਆ ਗਿਆ ਤਾਂ ਮਨ ਮਤਵਾਲਾ ਹੋ ਜਾਵੇਗਾ। ਗੁਰਬਾਣੀ ਦੱਸਦੀ ਹੈ, ਹਰ ਰਸ ਪੀਵੋ ਭਾਈ। ਤੁਹਾਡੇ ਨਾਥਾਂ ਨਾਲ ਸੁਮੇਰ ਪਰਬਤ ਤੇ ਗੁਰੂ ਨਾਨਕ ਦੇਵ ਜੀ ਦੀ ਪਹਿਲਾਂ ਵੀ ਗੋਸ਼ਟ ਹੋਈ ਸੀ, ਸਿੱਧਾਂ ਨੂੰ ਸਮਝਾਇਆ ਸੀ। ਪੂਰਾ ਸਾਚ ਪਿਆਲਾ ਸਹਿਜੇ ਤਿਸੇ ਪਿਆਏ ਜਾ ਕੋ ਨਦਰ ਕਰੇ। ਅੰਮ੍ਰਿਤ ਕਾ ਵਾਪਾਰੀ ਹੋਵੇ ਕਿਆ ਮਦ ਛੂਛੇ ਪਾਉ ਤਰੇ। ਇਹ ਅੰਮ੍ਰਿਤ ਰਸ ਭਾਵਨਾ ਸ਼ਰਧਾ ਵਾਲਿਆਂ ਨੂੰ, ਕਮਾਈਆਂ ਕਰਨ ਵਾਲਿਆਂ ਨੂੰ, ਦੁਨੀਆ ਦੇ ਰਸ ਛੱਡਣ ਵਾਲਿਆਂ ਨੂੰ ਪ੍ਰਾਪਤ ਹੁੰਦਾ ਹੈ। ਗੱਲਾਂ ਨਾਲ ਰਸ ਨਹੀਂ ਆ ਸਕਦਾ, ਸਿਮਰਨ ਕਮਾਈ ਨਾਲ ਰਸ ਆਉਂਦਾ ਹੈ। ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੇ ਸੁਨ ਸ਼ਬਦ ਵਿਚਾਰਾ। ਹੁਣ ਫੇਰ ਚਰਪਟ ਨਾਥ ਕਹਿੰਦਾ, ਮੈਂ ਨਹੀਂ ਮੰਨਦਾ, ਤਿਲ ਰਸ ਦੱਸੋ। ਤਾਂ ਹੁਣ ਸੰਤ ਨਰੈਣ ਸਿੰਘ ਗੁੱਸੇ ਵਿੱਚ ਲਾਲ ਅੱਖਾਂ ਕਰਕੇ ਨਾਥ ਵੱਲ ਵਧਿਆ, ਕਹਿੰਦਾ, ਮੈਂ ਦੱਸਦਾ ਹਾਂ ਤਿਲ ਰਸ ਤੈਨੂੰ, ਕਰਾਂ ਧੌਣ ਤੋਂ ਫੜ ਕੇ ਮੂਧਾ। ਬਾਬਾ ਜੀ ਨੇ ਤੈਨੂੰ ਗੁਰਬਾਣੀ ਦੇ ਕਿੰਨੇ ਪ੍ਰਮਾਣ ਦੇ ਕੇ ਸਮਝਾਇਆ ਹੈ, ਤੂੰ ਮੰਨਦਾ ਹੀ ਨਹੀਂ, ਤੈਨੂੰ ਮੈਂ ਕਰਦਾ ਹਾਂ ਠੀਕ। ਬਾਬਾ ਜੀ ਉੱਚੀ ਬੋਲ ਕੇ ਬਚਨ ਕੀਤਾ, ਫੜੋ ਨਰੈਣੇ ਨੂੰ, ਇਹ ਕੰਮ ਨਹੀਂ ਕਰਨਾ।
ਭਾਈ ਦਾਨ ਸਿੰਘ ਨੇ ਅਤੇ ਦੋ ਤਿੰਨ ਹੋਰ ਸਿੰਘਾਂ ਨੇ ਸੰਤ ਨਰੈਣ ਸਿੰਘ ਨੂੰ ਫੜ ਕੇ ਪਿੱਛੇ ਖਿੱਚ ਲਿਆ। ਨਾਥ ਨਾਲ ਸਾਰੇ ਹੀ ਡਰ ਗਏ ਕਿ ਇਹ ਕੀ ਹੋਣ ਲੱਗਿਆ ਸੀ। ਸੰਤ ਨਰੈਣ ਸਿੰਘ ਦੂਰ ਖੜ੍ਹਾ ਹੀ ਨਾਥ ਨੂੰ ਘੂਰੀਆਂ ਵੱਟੀ ਜਾਂਦਾ ਹੈ। ਨਾਥ ਦੇ ਚੇਲੇ ਨਾਥ ਨੂੰ ਤੰਬੂ ਵਿੱਚ ਲੈ ਗਏ। ਬਾਬਾ ਜੀ ਆਪਣੀ ਗੱਡੀ ਕੋਲ ਆ ਗਏ, ਪਰ ਸੰਤ ਨਰੈਣ ਸਿੰਘ ਤੇ ਬਹੁਤ ਖੁਸ਼ ਹੋਏ। ਦਾਨ ਸਿੰਘ ਨੂੰ ਕਹਿਣ ਲੱਗੇ, ਸੁਮੇਰ ਪਰਬਤ ਤੇ ਜਦੋਂ ਗੋਸ਼ਟ ਹੋਈ ਸੀ, ਉਦੋਂ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਨੂੰ ਕਿਹਾ ਸੀ, ਇਹ ਸਿੱਧ ਬਹੁਤ ਚਰਚਾ ਕਰਦੇ ਹਨ, ਮੰਨਦੇ ਹੀ ਨਹੀਂ, ਜੇ ਹੁਕਮ ਹੋਵੇ ਤਾਂ ਕਰਾਂ ਚੱਡੇ ਗਾਟੇ। ਉਹੀ ਗੱਲ ਨਰੈਣ ਸਿੰਘ ਕਰਨ ਲੱਗਿਆ ਸੀ। ਇਸ ਤਰ੍ਹਾਂ ਬਚਨ ਕਰਕੇ ਬਾਬਾ ਜੀ ਆਪਣੀ ਗੱਡੀ ਵਿੱਚ ਵਾਪਸ ਸੀੜੇ ਨਾਨਕਸਰ ਆ ਗਏ। ਸਾਖੀ ਨਗਰੋਟੇ ਦੀ। ਬਾਬਾ ਜੀ ਪਿੰਡ ਸੀੜੇ ਤੋਂ ਆਪਣਾ ਹਜ਼ੂਰੀ ਜੱਥਾ ਲੈ ਕੇ ਨਗਰੋਟੇ ਪਹੁੰਚੇ, ਜੋ ਪਹਾੜਾਂ ਵਿੱਚ ਹੈ, ਜਿੱਥੇ ਬਾਬਾ ਨੰਦ ਸਿੰਘ ਜੀ ਜਾਇਆ ਕਰਦੇ ਸਨ। ਇਸ ਪਹਾੜ ਦੇ ਥੱਲੇ ਮਹਾਰਾਜਾ ਪਟਿਆਲਾ ਦਾ ਚਾਹ ਦਾ ਬਾਗ ਵੀ ਹੈ। ਬਾਬਾ ਜੀ ਉੱਪਰ ਪਹੁੰਚੇ, ਜਿੱਥੇ ਪਾਣੀ ਦਾ ਬਹੁਤ ਸੁੰਦਰ ਚਸ਼ਮਾ ਹੈ। ਉੱਥੇ ਬਾਬਾ ਨੰਦ ਸਿੰਘ ਜੀ ਨੇ ਇਸ਼ਨਾਨ ਵਾਸਤੇ ਇੱਕ ਤਲਾਈ ਬਣਵਾਈ ਸੀ, ਜਿਸ ਵਿੱਚ ਚਸ਼ਮੇ ਦਾ ਪਾਣੀ ਪੈ ਕੇ ਲੰਘਦਾ ਹੈ। ਇਸ ਦੇ ਖੱਬੇ ਪਾਸੇ ਪਹਾੜੀ ਵਿੱਚ ਪੱਚੀ ਛੱਬੀ ਫੁੱਟ ਲੰਬੀ ਸੁਰੰਗ ਹੈ। ਸਿਰੇ ਤੇ ਸੱਜੇ ਪਾਸੇ ਵੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਈ ਜਗ੍ਹਾ ਬਣੀ ਹੈ। ਇਸੇ ਜਗ੍ਹਾ ਤੇ ਸ਼ੇਸ਼ ਨਾਗ ਸਤਿਗੁਰਾਂ ਦੇ ਦਰਸ਼ਨ ਕਰਨ ਆਇਆ ਸੀ। ਬਾਬਾ ਜੀ ਨੇ ਪਹੁੰਚ ਕੇ ਸੁਰੰਗ ਅਤੇ ਤਲਾਈ ਦੀ ਸਫਾਈ ਕਰਵਾਈ ਤੇ ਕੁਝ ਦਿਨ ਇੱਥੇ ਰੁਕ ਕੇ ਕਥਾ ਕੀਰਤਨ ਕਰਦੇ ਰਹੇ। ਫਿਰ ਸੰਗਤ ਨੂੰ ਤਾਰਦੇ ਹੋਏ ਜੋਹਲ ਕੈਂਪ ਵਿੱਚ ਪਹੁੰਚੇ। ਇੱਥੋਂ ਬਾਬਾ ਜੀ ਬ੍ਰਿਗੇਡੀਅਰ ਸਰਬੰਗ ਸਿੰਘ ਜੀ ਪਿੰਡ ਨੱਥੋਵਾਲ ਵਾਲਿਆਂ ਨਾਲ ਗਏ। ਉੱਥੇ ਕੁਝ ਦਿਨ ਠਹਿਰ ਕੇ ਅੰਮ੍ਰਿਤ ਬਚਨਾਂ ਦੀ ਵਰਖਾ ਕੀਤੀ। ਫਿਰ ਨਾਨਕਸਰ ਪਹੁੰਚ ਕੇ ਪੁੰਨਿਆ ਮਨਾਈ। ਇਸ ਸਮੇਂ ਸੰਗਤ ਦਾ ਭਾਰੀ ਇਕੱਠ ਹੋਇਆ। ਬਾਬਾ ਜੀ ਨੇ ਬਚਨਾਂ ਵਿੱਚ ਸੰਗਤ ਨੂੰ ਦਿਲਾਸਾ ਦਿੱਤਾ ਕਿ ਹੁਣ ਡਰਨ ਦੀ ਕੋਈ ਲੋੜ ਨਹੀਂ, ਸਤਵੰਜਾ ਦੇ ਸਭ ਸੰਕਟ ਟਲ ਗਏ ਹਨ। ਸਾਰੀ ਸੰਗਤ ਨਿਤਨੇਮ ਕਰਦੀ ਰਹੇ ਤੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਇਸ ਪੁੰਨਿਆ ਤੇ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਅੰਮ੍ਰਿਤ ਛਕਿਆ। ਪਿਆਰੇ ਬਾਬਾ ਜੀ ਨੇ ਨਗਰੋਟੇ ਦੀ ਇੱਕ ਹੋਰ ਸਾਖੀ ਆਪ ਜੀ ਦੀ ਹੱਡ ਬੀਤੀ ਦੱਸੀ ਕਿ ਅਸੀਂ ਇੱਥੇ ਨਗਰੋਟੇ ਬਾਬਾ ਜੀ ਦੀ ਸੇਵਾ ਵਿੱਚ ਸੀ। ਰਾਤ ਨੂੰ ਬਾਬਾ ਜੀ ਇਸ਼ਨਾਨ ਕਰਕੇ ਨਿਤਨੇਮ ਵਿੱਚ ਹੋ ਗਏ। ਕਮਰਾ ਇੱਕੋ ਹੀ ਸੀ। ਰਾਗੀਆਂ ਦੇ ਕਮਰੇ ਦੂਰ ਸੀ, ਜਿਸ ਕਰਕੇ ਦਾਸ ਨੇ ਸੋਚਿਆ ਕਿ ਬਾਬਾ ਜੀ ਨੂੰ ਕੋਈ ਲੋੜ ਪੈ ਗਈ ਤਾਂ ਰਾਗੀਆਂ ਕੋਲੋਂ ਕੌਣ ਸੱਦਣ ਜਾਵੇਗਾ। ਇਸ ਕਰਕੇ ਦਾਸ ਕਮਰੇ ਦੇ ਕੋਲ ਹੀ ਠਹਿਰ ਗਿਆ। ਕੁਝ ਚਿਰ ਤਾਂ ਤੁਰ ਫਿਰ ਕੇ ਲੰਘਾਇਆ। ਠੰਡ ਬਹੁਤ ਜ਼ਿਆਦਾ ਸੀ, ਥੋੜ੍ਹੀ ਥੋੜ੍ਹੀ ਬਰਫ਼ ਵੀ ਪੈ ਰਹੀ ਸੀ। ਦਾਸ ਕੰਧ ਨਾਲ ਲੱਗ ਕੇ ਖੜ੍ਹਾ ਰਿਹਾ। ਠੰਡ ਨਾਲ ਐਸਾ ਸਰੀਰ ਸੁੰਨ ਹੋਇਆ, ਸਰੀਰ ਨੂੰ ਕੋਈ ਸੁੱਧ ਹੀ ਨਾ ਰਹੀ।
ਦਾਸ ਕੰਧ ਨਾਲ ਖੜ੍ਹਾ ਖੜ੍ਹਾ ਧਰਤੀ ਉੱਪਰ ਛਪਾਲ ਜਾ ਡਿੱਗਿਆ। ਜਿਸ ਵੇਲੇ ਡਿੱਗਣ ਨਾਲ ਖੜਕਾ ਹੋਇਆ ਤਾਂ ਬਾਬਾ ਜੀ ਬਾਰੀ ਖੋਲ੍ਹ ਕੇ ਇੱਕਦਮ ਬਾਹਰ ਆ ਗਏ। ਇਸ ਸਮੇਂ ਦਾਸ ਬੇਹੋਸ਼ੀ ਵਿੱਚ ਸੀ। ਬਾਬਾ ਜੀ ਨੇ ਜਿਉਂ ਜੱਫਾ ਭਰਿਆ, ਦਾਸ ਨੂੰ ਚੁੱਕ ਕੇ ਆਪਣੇ ਆਸਣ ਉੱਪਰ ਲਿਜਾ ਪਾਇਆ। ਉੱਪਰ ਲੋਈ ਦੇ ਕੇ ਸੋਹਣੇ ਮੁਬਾਰਕ ਹੱਥਾਂ ਨਾਲ ਮੰਡਣ ਲੱਗ ਪਏ। ਕੁਝ ਮਿੰਟਾਂ ਬਾਅਦ ਜਦੋਂ ਦਾਸ ਨੇ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਦਾਸ ਭੈਭੀਤ ਹੋ ਗਿਆ ਕਿ ਇਹ ਕੀ ਬਣਿਆ, ਬਾਬਾ ਜੀ ਦੇ ਆਸਣ ਤੇ ਕਿਵੇਂ ਆਉਣਾ ਹੋਇਆ। ਦਾਸ ਆਸਣ ਤੋਂ ਖਿਸਕ ਕੇ ਥੱਲੇ ਨੂੰ ਹੋਣ ਲੱਗਿਆ ਤਾਂ ਬਾਬਾ ਜੀ ਹੱਸ ਕੇ ਕਹਿੰਦੇ, ਕੋਈ ਨਾ, ਪੈ ਜਾ ਪੈ ਜਾ, ਕੁਝ ਨਿੱਘਾ ਹੋ ਜਾ, ਠੰਡ ਜ਼ਿਆਦਾ ਹੈ। ਤਾਂ ਦਾਸ ਫੇਰ ਵੀ ਝੱਕਦਾ ਸੰਗਦਾ ਆਸਣ ਤੋਂ ਥੱਲੇ ਨੂੰ ਖਿਸਕੀ ਗਿਆ। ਬਾਬਾ ਜੀ ਫੇਰ ਕਹਿੰਦੇ, ਕਿਉਂ ਝਿਜਕਦਾ ਹੈ, ਫੇਰ ਵੀ ਤਾਂ ਇੱਥੇ ਆਸਣ ਤੇ ਪੈਣਾ ਬਹਿਣਾ ਹੈ, ਅੱਗੇ ਥੋੜ੍ਹਾ ਹੀ ਸਮਾਂ ਹੈ, ਇਹ ਆਸਣ ਤੇਰਾ ਹੀ ਹੈ। ਐਸੇ ਪਿਆਰੇ ਬਚਨ ਕੀਤੇ। ਦਾਸ ਦਾ ਮਨ ਬਹੁਤ ਜ਼ਿਆਦਾ ਢਲ ਕੇ ਪਾਣੀ ਵਰਗਾ ਬਣ ਗਿਆ। ਦਾਸ ਨੇ ਬੇਨਤੀ ਕੀਤੀ, ਪਾਤਸ਼ਾਹ, ਦਾਸ ਤਾਂ ਬਾਹਰ ਸੇਵਾ ਤੇ ਖੜ੍ਹਾ ਸੀ। ਤਾਂ ਬਾਬਾ ਜੀ ਨੇ ਸਾਰਾ ਕੁਝ ਦੱਸਿਆ ਕਿ ਤੂੰ ਤਾਂ ਬੇਹੋਸ਼ ਹੋ ਕੇ ਡਿੱਗਿਆ ਪਿਆ ਸੀ, ਅਸੀਂ ਤੈਨੂੰ ਚੁੱਕ ਕੇ ਅੰਦਰ ਲਿਆਂਦਾ ਹੈ, ਤਾਂ ਹੀ ਤੇਰੇ ਉੱਪਰ ਕੱਪੜਾ ਦਿੱਤਾ ਕਿ ਸਰਦੀ ਦੂਰ ਹੋ ਜਾਵੇ। ਸੋ ਇਹ ਸਮਾਂ ਜੋ ਬਾਬਾ ਜੀ ਨੇ ਕਿਰਪਾ ਕੀਤੀ ਕਦੀ ਭੁੱਲਣਾ ਨਹੀਂ। ਸੋ ਇਹ ਆਪਣੀ ਹੱਡ ਬੀਤੀ ਆਪ ਪਿਆਰ ਵਾਲਿਆਂ ਨੂੰ ਦੱਸੀ। ਸਾਖੀ ਜਲੰਧਰ ਦੀ। ਜਲੰਧਰ ਦੇ ਰਹਿਣ ਵਾਲੇ ਸਰਦਾਰ ਖੁਸ਼ਹਾਲ ਸਿੰਘ, ਬੱਸਾਂ ਦੀਆਂ ਬਾਡੀਆਂ ਲਾਉਣ ਵਾਲੇ ਭਾਈ ਬਹਾਦਰ ਸਿੰਘ ਅਤੇ ਹੋਰ ਸੰਗਤ ਨੇ ਰਲ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਜਲੰਧਰ ਦੀ ਸੰਗਤ ਨੂੰ ਸਮਾਂ ਬਖਸ਼ੋ। ਬਾਬਾ ਜੀ ਨੇ ਬੇਨਤੀ ਪ੍ਰਵਾਨ ਕਰਦਿਆਂ ਬਚਨ ਕੀਤਾ ਕਿ ਤੁਸੀਂ ਜਾ ਕੇ ਤਿਆਰੀ ਕਰੋ, ਅਸੀਂ ਪਹੁੰਚ ਰਹੇ ਹਾਂ। ਸੰਗਤ ਨੇ ਰਲ ਕੇ ਦੀਵਾਨ ਦਾ ਪ੍ਰੋਗਰਾਮ ਨੋਰੀਆਂ ਦੀ ਕੋਠੀ ਬਣਾ ਲਿਆ। ਬਾਬਾ ਜੀ ਦਿੱਤੇ ਸਮੇਂ ਅਨੁਸਾਰ ਹਜ਼ੂਰੀ ਜਥੇ ਸਮੇਤ ਜਲੰਧਰ ਪਹੁੰਚ ਗਏ। ਕੋਠੀ ਦੇ ਇੱਕ ਸੁੰਦਰ ਕਮਰੇ ਵਿੱਚ ਬਾਬਾ ਜੀ ਦਾ ਆਸਣ ਲਾਇਆ ਗਿਆ। ਬਾਕੀ ਦੇ ਕਮਰਿਆਂ ਵਿੱਚ ਪਾਠੀਆਂ ਅਤੇ ਰਾਗੀ ਸਿੰਘਾਂ ਦੇ ਆਸਣ ਲਾਏ ਗਏ। ਅੱਗੇ ਪਾਰਕ ਵਿੱਚ ਦੀਵਾਨ ਵਾਸਤੇ ਪੰਡਾਲ ਲਾਏ ਗਏ। ਦੀਵਾਨ ਲੱਗਣੇ ਸ਼ੁਰੂ ਹੋ ਗਏ। ਬਾਬਾ ਜੀ ਦੀ ਸੋਭਾ ਸੁਣ ਕੇ ਸੰਗਤਾਂ ਦਾ ਬਹੁਤ ਇਕੱਠ ਹੋਣ ਲੱਗਾ। ਇੱਕ ਦਿਨ ਭਾਈ ਬਹਾਦਰ ਸਿੰਘ ਜੀ ਪਿਆਰਾ ਲਾਲ ਠੁਣੀਆਂ ਨੂੰ, ਜੋ ਕਿ ਰੇਡੀਓ ਸਟੇਸ਼ਨ ਤੇ ਕੰਮ ਕਰਦਾ ਸੀ, ਪ੍ਰੇਰ ਕੇ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਲਿਆਇਆ। ਇੱਕ ਬਹੁਤ ਮਖੌਲੀ ਸੀ, ਰੇਡੀਓ ਤੇ ਚੁਟਕਲੇ ਆਦਿ ਸੁਣਾ ਕੇ ਲੋਕਾਂ ਨੂੰ ਬਹੁਤ ਖੁਸ਼ ਕਰਦਾ ਸੀ। ਜਦੋਂ ਬਾਬਾ ਜੀ ਕੋਲ ਪਹੁੰਚਿਆ ਤਾਂ ਬਾਬਾ ਜੀ ਨੇ ਪੁੱਛਿਆ, ਸੁਣਾ ਬਈ, ਤੇਰਾ ਕੀ ਨਾਮ ਹੈ? ਉਸ ਨੇ ਆਪਣੇ ਸੁਭਾਅ ਅਨੁਸਾਰ ਮਖੌਲ ਵਿੱਚ ਦੱਸਿਆ ਕਿ ਮੇਰਾ ਨਾਮ ਚਾਚਾ ਹੈ, ਮੈਨੂੰ ਸਾਰੇ ਚਾਚਾ ਹੀ ਕਹਿੰਦੇ ਹਨ। ਬਾਬਾ ਜੀ ਨੇ ਕਿਹਾ, ਤੇਰੇ ਮਾਤਾ ਪਿਤਾ ਅਤੇ ਘਰਵਾਲੀ ਵੀ ਤੈਨੂੰ ਚਾਚਾ ਹੀ ਕਹਿੰਦੇ ਹਨ, ਫਿਰ ਤਾਂ ਤੂੰ ਬੜਾ ਬੇਸ਼ਰਮ ਹੈ। ਤੇਰੀ ਉਮਰ ਕਿੰਨੀ ਹੈ? ਬਾਬਾ ਜੀ, ਸੱਠ ਸਾਲ ਹੈ, ਪਰ ਅੱਧੀ ਤਾਂ ਤੂੰ ਸੁੱਤੇ ਦੀ ਲੰਘ ਜਾਂਦੀ ਹੈ, ਇਸ ਕਰਕੇ ਮੈਂ ਆਪਣੀ ਅੱਧੀ ਉਮਰ ਤੀਹ ਸਾਲ ਹੀ ਸਮਝਦਾ ਹਾਂ।
ਬਾਬਾ ਜੀ ਕਹਿੰਦੇ, ਤੇਰੇ ਤੀਹ ਸਾਲ ਵੀ ਨਾਮ ਤੋਂ ਬਿਨਾਂ ਵਿਅਰਥ ਹੀ ਚਲੇ ਗਏ। ਫਿਰ ਬਾਬਾ ਜੀ ਇੱਕ ਸੱਤਰ ਸਾਲ ਦੇ ਬੁੱਢੇ ਵੱਲ ਹੱਥ ਕਰਕੇ ਕਹਿਣ ਲੱਗੇ, ਇਹ ਬੁੱਢਾ ਰਾਤ ਹੀ ਜੰਮਿਆ ਹੈ। ਪਿਆਰਾ ਲਾਲ ਹੈਰਾਨ ਹੋ ਕੇ ਕਹਿੰਦਾ, ਜੀ ਇਹ ਕਿਵੇਂ ਹੋ ਸਕਦਾ ਹੈ? ਬਾਬਾ ਜੀ ਕਹਿੰਦੇ, ਇਸ ਤੋਂ ਪੁੱਛ ਲੈ। ਬਾਬੇ ਨੇ ਦੱਸਿਆ, ਮੇਰੀ ਸਾਰੀ ਉਮਰ ਨਾਮ ਤੋਂ ਬਿਨਾਂ ਵਿਅਰਥ ਹੀ ਚਲੀ ਗਈ। ਮੈਂ ਰਾਤ ਹੀ ਗੁਰੂ ਘਰ ਸਤਸੰਗਤ ਵਿੱਚ ਆਇਆ ਹਾਂ, ਇਸ ਕਰਕੇ ਮੈਂ ਰਾਤ ਹੀ ਜੰਮਿਆ ਹਾਂ। ਸਤਸੰਗ ਮੇਰੀ ਮਾਤਾ ਹੈ, ਜਿਸ ਦੀ ਗੋਦ ਵਿੱਚ ਬੈਠ ਕੇ ਮੈਂ ਆਪਣਾ ਜਨਮ ਸਫਲ ਕਰ ਰਿਹਾ ਹਾਂ। ਇਹ ਗੱਲ ਸੁਣ ਕੇ ਪਿਆਰਾ ਲਾਲ ਹੈਰਾਨ ਹੋ ਗਿਆ। ਫਿਰ ਕਹਿੰਦਾ, ਜੀ ਭਾਵੇਂ ਮੇਰੀ ਉਮਰ ਸੱਠ ਸਾਲ ਦੀ ਹੈ, ਪਰ ਬੁੱਢਿਆਂ ਵਿੱਚ ਗੁਣ ਬੜੇ ਹੁੰਦੇ ਹਨ, ਜਿਵੇਂ ਪੁਰਾਣਾ ਗੁੜ ਚੰਗਾ ਹੁੰਦਾ ਹੈ। ਬਾਬਾ ਜੀ ਬਚਨ ਕਰਨ ਲੱਗੇ, ਜੇ ਤਾਂ ਹੁਣ ਗੁਰਮਤਿ ਅਨੁਸਾਰ ਹੋਣ ਤਾਂ ਚੰਗੀ ਗੱਲ ਹੈ, ਨਹੀਂ ਤਾਂ ਪੁਰਾਣੇ ਗੁੜ ਵਿੱਚ ਤਾਂ ਕੀੜੇ ਵੀ ਪੈ ਜਾਂਦੇ ਹਨ। ਗੁੜ ਤਾਂ ਨਵਾਂ ਹੀ ਚੰਗਾ ਹੁੰਦਾ ਹੈ, ਹਰ ਚੀਜ਼ ਨਵੀਂ ਹੀ ਚੰਗੀ ਹੁੰਦੀ ਹੈ। ਸਾਹਿਬ ਮੇਰਾ ਨੀਤ ਨਵਾਂ, ਗੁਰ ਕਿਰਪਾ ਤੇ ਨਿਤ ਚਵਾਂ। ਜਿਵੇਂ ਪਾਣੀ ਤਾਜ਼ਾ ਪੀਂਦੇ ਹਾਂ, ਪ੍ਰਸ਼ਾਦਾ ਤਾਜ਼ਾ ਤਿਆਰ ਕਰਕੇ ਛਕਦੇ ਹਾਂ, ਪੁਰਾਣੀ ਚੀਜ਼ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਬਾਬਾ ਜੀ ਦੇ ਬਚਨ ਸੁਣ ਕੇ ਪਿਆਰਾ ਲਾਲ ਦਾ ਮਨ ਪਿਘਲ ਗਿਆ। ਉਸਨੇ ਬਾਬਾ ਜੀ ਦੇ ਚਰਨਾਂ ਤੇ ਢਹਿ ਕੇ ਮੁਆਫੀ ਮੰਗੀ। ਹਰ ਰੋਜ਼ ਦੀਵਾਨ ਵਿੱਚ ਆ ਕੇ ਹਾਜ਼ਰੀ ਭਰਨ ਲੱਗਾ। ਇਸ ਵਾਰੀ ਕੁਝ ਦੀਵਾਨ ਆਦਰਸ਼ ਨਗਰ ਵੀ ਲੱਗੇ। ਸਾਖੀ ਇੱਕ ਮਾਈ ਦੀ। ਜਲੰਧਰ ਦੀਵਾਨ ਲੱਗ ਰਹੇ ਹਨ। ਇੱਕ ਮਾਈ ਦਾ ਮੁੰਡਾ ਪੜ੍ਹ ਲਿਖ ਕੇ ਘਰੋਂ ਚਲਿਆ ਗਿਆ, ਜਿਸ ਕਰਕੇ ਮਾਤਾ ਦਾ ਮਨ ਬਹੁਤ ਦੁਖੀ ਹੋਇਆ। ਮਾਈ ਬਾਬਾ ਜੀ ਦੇ ਦੀਵਾਨ ਵਿੱਚ ਪਹੁੰਚੀ। ਇੱਕ ਦੋ ਵਾਰੀ ਬਾਬਾ ਜੀ ਦੇ ਨੇੜੇ ਹੋ ਕੇ ਬੇਨਤੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੇਵਾਦਾਰ ਨੇ ਮਾਈ ਨੂੰ ਘੂਰ ਕੇ ਦੂਰ ਕਰ ਦਿੱਤਾ ਕਿ ਮਾਤਾ, ਬਾਬਾ ਜੀ ਦੇ ਨੇੜੇ ਨਹੀਂ ਜਾਣਾ। ਇੱਕ ਦਿਨ ਮਾਤਾ ਨੇ ਦੀਵਾਨ ਵਿੱਚ ਬੈਠੀ ਨੇ ਸਤਿਗੁਰਾਂ ਅੱਗੇ ਸੀਸ ਝੁਕਾ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਜੀ ਕੋਈ ਕਿਰਪਾ ਕਰੋ, ਸੇਵਕ ਤਾਂ ਮੈਨੂੰ ਬਾਬਾ ਜੀ ਦੇ ਨੇੜੇ ਨਹੀਂ ਜਾਣ ਦਿੰਦੇ। ਮਾਲਕ ਦੀ ਐਸੀ ਕਿਰਪਾ ਹੋਈ, ਦੀਵਾਨ ਦੀ ਸਮਾਪਤੀ ਤੋਂ ਬਾਅਦ ਸੰਗਤ ਵੀ ਉੱਠ ਖੜ੍ਹੀ ਹੋਈ ਅਤੇ ਬਾਬਾ ਜੀ ਵੀ ਦਰਬਾਰ ਵਿੱਚੋਂ ਉੱਠ ਕੇ ਆਪਣੀ ਗੱਡੀ ਵੱਲ ਜਾਣ ਲੱਗੇ ਤਾਂ ਮਾਈਆਂ ਵਾਲੇ ਪਾਸੇ ਦੀ ਹੋ ਤੁਰੇ, ਨਾਲ ਹਜ਼ੂਰੀਆ ਅਤੇ ਰਾਗੀ ਭਾਈ ਬਹਾਦਰ ਸਿੰਘ ਜੀ ਵੀ ਤੁਰ ਪਏ। ਤਾਂ ਅੱਗੇ ਰਸਤੇ ਵਿੱਚ ਹੱਥ ਬੰਨ੍ਹੀ ਇਹ ਮਾਈ ਖੜ੍ਹੀ ਸੀ। ਬਾਬਾ ਜੀ ਨੇ ਇਸ ਦੇ ਨੇੜੇ ਜਾ ਕੇ ਬਹਾਦਰ ਸਿੰਘ ਨਾਲ ਬਚਨ ਚਲਾਏ। ਬਹਾਦਰ ਸਿੰਘ, ਮਾਈਆਂ ਨੂੰ ਪੁੱਤ ਬੜੇ ਪਿਆਰੇ ਹੁੰਦੇ ਹਨ, ਪਰ ਕਈ ਪੁੱਤ ਜਵਾਨ ਹੋ ਕੇ ਅਤੇ ਪੜ੍ਹ ਲਿਖ ਕੇ ਮਾਈਆਂ ਨੂੰ ਹੀ ਛੱਡ ਕੇ ਚਲੇ ਜਾਂਦੇ ਹਨ। ਮਾਈਆਂ ਵਿਚਾਰੀਆਂ ਤੜਫਦੀਆਂ ਹਨ ਅਤੇ ਗੁਰੂ ਅੱਗੇ ਅਰਦਾਸਾਂ ਕਰਦੀਆਂ ਹਨ ਕਿ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰੋ। ਬਹਾਦਰ ਸਿੰਘ, ਜੇ ਗੁਰੂ ਕਿਰਪਾ ਕਰੇ ਤਾਂ ਵਿਗੜੇ ਕੰਮ ਵੀ ਸਵਾਰੇ ਜਾਂਦੇ ਹਨ। ਤਾਂ ਬਹਾਦਰ ਸਿੰਘ ਅੱਗੋਂ ਕਹਿੰਦਾ, ਜੀ ਸੱਤ ਹੈ ਬਚਨ। ਇਸ ਤਰ੍ਹਾਂ ਬਚਨ ਚਲਦਿਆਂ ਮਾਈ ਸੁਣ ਕੇ ਮਨ ਵਿੱਚ ਸੋਚਦੀ ਹੈ ਕਿ ਇਹ ਤਾਂ ਬਚਨ ਬਾਬਾ ਜੀ ਮੇਰੇ ਵਾਸਤੇ ਹੀ ਕਰ ਰਹੇ ਹਨ।
ਤਾਂ ਹੁਣ ਬਾਬਾ ਜੀ ਨੇ ਅੱਗੇ ਬਚਨ ਸ਼ੁਰੂ ਕੀਤੇ, ਬਹਾਦਰ ਸਿੰਘ, ਪਰ ਗੁਰੂ ਦੀ ਓਟ ਲੈਣੀ ਅਤੇ ਨਿਤਨੇਮ ਕਰਨਾ ਜ਼ਰੂਰੀ ਹੈ। ਜੇ ਬੰਦਾ ਪਾਠ ਨਹੀਂ ਕਰ ਸਕਦਾ ਅਤੇ ਗੁਰਬਾਣੀ ਵੀ ਨਹੀਂ ਪੜ੍ਹ ਸਕਦਾ, ਤਾਂ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਪਹਿਲੀ ਪੌੜੀ ਦੀਆਂ ਮਾਲਾ ਫੇਰੀ ਜਾਵੇ ਤਾਂ ਗੁਰੂ ਕਿਰਪਾ ਕਰਦਾ ਹੈ। ਵਿਗੜੇ ਕੰਮ ਵੀ ਸੌਰ ਜਾਂਦੇ ਹਨ, ਪਰ ਨਾਲ ਸ਼ਰਧਾ ਭਾਵਨਾ ਦੀ ਵੀ ਲੋੜ ਹੈ। ਬਾਬਾ ਜੀ ਇਤਨੇ ਬਚਨ ਕਰਕੇ ਆਪਣੀ ਗੱਡੀ ਵਿੱਚ ਆ ਬਿਰਾਜੇ ਅਤੇ ਮਾਤਾ ਨੇ ਅਗਲੇ ਦਿਨ ਸੁਬਾਹ ਇਸ਼ਨਾਨ ਕਰਕੇ ਪਹਿਲੀ ਪੌੜੀ ਦੀ ਮਾਲਾ ਫੇਰਨੀ ਸ਼ੁਰੂ ਕਰ ਦਿੱਤੀ। ਤਾਂ ਮਾਲਕ ਨੇ ਐਸੀ ਕਿਰਪਾ ਕੀਤੀ, ਮੁੰਡੇ ਨੇ ਤੀਜੇ ਦਿਨ ਹੀ ਆ ਮਾਤਾ ਨੂੰ ਮੱਥਾ ਟੇਕਿਆ। ਮਾਤਾ ਨੇ ਆਪਣੇ ਪੁੱਤਰ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਅਤੇ ਪੁੱਛਿਆ ਕਿ ਦੱਸ ਤੂੰ ਗਿਆ ਕਿਵੇਂ, ਹੁਣ ਆਇਆ ਕਿਵੇਂ? ਤਾਂ ਮੁੰਡੇ ਨੇ ਦੱਸਿਆ ਕਿ ਮੇਰਾ ਡੈਡੀ ਮੈਨੂੰ ਨਿੱਤ ਘੂਰਦਾ ਸੀ, ਜਦੋਂ ਮੈਂ ਗਿਆ ਉਦੋਂ ਮੇਰੇ ਤਿੰਨ ਚਾਰ ਥੱਪੜ ਮਾਰ ਕੇ ਕਹਿੰਦਾ, ਜਾ ਨਿਕਲ ਘਰੋਂ, ਤੂੰ ਕੰਮ ਨਹੀਂ ਕਰਦਾ। ਇਸ ਕਰਕੇ ਮੈਂ ਗੁੱਸੇ 'ਚ ਘਰੋਂ ਚਲਿਆ ਗਿਆ। ਹੁਣ ਮੈਨੂੰ ਪਰਸੋਂ ਦਾ ਟਿਕਾਣਾ ਨਹੀਂ ਮਿਲਦਾ। ਇੱਕ ਚਿੱਟੇ ਬਸਤਰਾਂ ਵਾਲੇ ਸੰਤਾਂ ਨੇ ਮੈਨੂੰ ਦੋ ਤਿੰਨ ਵਾਰੀ ਘੂਰ ਕੇ ਕਿਹਾ ਕਿ ਤੂੰ ਘਰ ਜਾ ਕੇ ਆਪਣੀ ਮਾਤਾ ਨੂੰ ਮਿਲ, ਜੋ ਤੇਰੇ ਵਿਛੋੜੇ ਵਿੱਚ ਰੋਈ ਜਾਂਦੀ ਹੈ। ਤੂੰ ਜਾ ਕੇ ਮਾਤਾ ਦਾ ਮਨ ਟਿਕਾ, ਜਿਸ ਕਰਕੇ ਮੈਂ ਹੁਣ ਘਰੇ ਆਇਆ ਹਾਂ। ਤਾਂ ਮਾਤਾ ਨੇ ਮੁੰਡੇ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਅਤੇ ਕਹਿੰਦੀ, ਇਹ ਸਾਰੀ ਬਾਬਾ ਜੀ ਨੇ ਕਿਰਪਾ ਕੀਤੀ ਹੈ। ਸ਼ਾਮ ਨੂੰ ਮੁੰਡੇ ਨੂੰ ਦੀਵਾਨ ਵਿੱਚ ਆਪਣੇ ਨਾਲ ਲੈ ਕੇ ਆਈ ਤਾਂ ਮੁੰਡਾ ਬਾਬਾ ਜੀ ਦੇ ਦਰਸ਼ਨ ਕਰਕੇ ਕਹਿੰਦਾ, ਮਾਤਾ, ਇਹੀ ਸੰਤ ਸਨ ਜਿਨ੍ਹਾਂ ਨੇ ਮੈਨੂੰ ਦਰਸ਼ਨ ਦਿੱਤੇ। ਤਾਂ ਮਾਤਾ ਕਹਿੰਦੀ, ਧੰਨ ਹਨ ਬਾਬਾ ਜੀ ਜਿਨ੍ਹਾਂ ਨੇ ਮੇਰੇ ਪੁੱਤ ਨੂੰ ਮੋੜ ਕੇ ਘਰੇ ਲਿਆਂਦਾ। ਸੋ ਧੰਨ ਧੰਨ ਪਿਆਰੇ ਬਾਬਾ ਜੀ ਜਿਹੜੇ ਨਾਮ ਬਾਣੀ ਵੱਲ ਲਾ ਕੇ ਹਰੇਕ ਦੇ ਕਾਰਜ ਕਰਦੇ ਸਨ। ਸਾਖੀ ਪਿਆਰਾ ਲਾਲ ਦੀ। ਪਿਆਰਾ ਲਾਲ ਦੀਵਾਨ ਵਿੱਚ ਹਾਜ਼ਰੀ ਭਰਦਾ ਰਿਹਾ ਅਤੇ ਬਾਬਾ ਜੀ ਦੇ ਅੰਮ੍ਰਿਤ ਬਚਨ ਸੁਣਦਾ ਰਿਹਾ। ਇੱਕ ਦਿਨ ਬਾਬਾ ਜੀ ਕੋਲ ਅੱਖਾਂ ਭਰ ਕੇ ਬੇਨਤੀ ਕਰਨ ਲੱਗਾ ਕਿ ਬਾਬਾ ਜੀ, ਮੈਂ ਬਹੁਤ ਦੁਖੀ ਹਾਂ, ਕਿਉਂਕਿ ਮੇਰੀ ਤਨਖਾਹ ਬਹੁਤ ਘੱਟ ਹੈ, ਜਿਸ ਕਰਕੇ ਮੇਰੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੁੰਦਾ ਹੈ। ਦੂਜਾ, ਮੇਰਾ ਮੁੰਡਾ ਬਹੁਤ ਵਿਗੜਿਆ ਹੈ, ਕੋਈ ਕੰਮ ਨਹੀਂ ਕਰਦਾ, ਮੇਰੇ ਨਾਲ ਲੜਦਾ ਝਗੜਦਾ ਹੈ। ਤੀਸਰਾ, ਮੇਰੀ ਲੜਕੀ ਘਰੇ ਬੈਠੀ ਹੈ, ਜਵਾਈ ਲੈ ਕੇ ਨਹੀਂ ਜਾਂਦਾ। ਇਸ ਕਰਕੇ ਮੇਰਾ ਮਨ ਬਹੁਤ ਦੁਖੀ ਹੈ। ਬਾਬਾ ਜੀ ਕਹਿਣ ਲੱਗੇ, ਪਿਆਰੇ ਲਾਲ, ਰੇਡੀਓ ਉੱਤੇ ਤਾਂ ਲੋਕਾਂ ਨੂੰ ਬਹੁਤ ਹਸਾਉਂਦਾ ਹੈ, ਪਰ ਆਪ ਰੋਂਦਾ ਹੈ, ਕਿੰਨਾ ਦੁਖੀ ਹੈ। ਗੁਰਬਾਣੀ ਸੱਤ ਹੈ, ਨਾਨਕ ਦੁਖੀਆ ਸਭ ਸੰਸਾਰ। ਤਾਂ ਪਿਆਰਾ ਲਾਲ ਕਹਿਣ ਲੱਗਿਆ, ਬਾਬਾ ਜੀ, ਪੇਟ ਦੀ ਖਾਤਰ ਲੋਕਾਂ ਨੂੰ ਖੁਸ਼ ਕਰਨ ਲਈ ਰੇਡੀਓ ਤੇ ਸਾਨੂੰ ਬੋਲਣਾ ਪੈਂਦਾ ਹੈ, ਪਰ ਮੈਂ ਘਰੋਂ ਬਹੁਤ ਦੁਖੀ ਹਾਂ। ਆਪ ਜੀ ਕਿਰਪਾ ਕਰੋ, ਮੈਂ ਤੁਹਾਡੀ ਸ਼ਰਨ ਲਈ ਹੈ। ਬਾਬਾ ਜੀ ਮਿਹਰ ਦੇ ਘਰ ਵਿੱਚ ਆਏ ਤਾਂ ਬਚਨ ਕੀਤਾ, ਗੁਰੂ ਦੀ ਟੇਕ ਲੈ। ਵੱਡੀ ਮਾਲਾ ਦੇ ਕੇ ਬਚਨ ਕੀਤਾ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਮੂਲ ਮੰਤਰ ਦੀ ਮਾਲਾ ਫੇਰੀਂ, ਇਸ ਤੇ ਕੁਝ ਟਾਈਮ ਲਾਇਆ ਕਰ, ਗੁਰੂ ਭਲੀ ਕਰੇਗਾ।
ਪਿਆਰਾ ਲਾਲ ਨੇ ਬਾਬਾ ਜੀ ਦੇ ਹੁਕਮ ਅਨੁਸਾਰ ਨਿਤਨੇਮ ਸ਼ੁਰੂ ਕੀਤਾ। ਐਸੀ ਕਿਰਪਾ ਹੋਈ ਕਿ ਪੰਜ ਕੁ ਦਿਨਾਂ ਬਾਅਦ ਹੀ ਇਸ ਦੀ ਤਨਖਾਹ ਵੱਧ ਗਈ। ਜਦੋਂ ਦਸ ਕੁ ਦਿਨ ਹੋਏ ਤਾਂ ਇਸ ਦਾ ਜਵਾਈ ਵੀ ਆ ਕੇ ਇਸ ਦੀ ਲੜਕੀ ਨੂੰ ਲੈ ਗਿਆ। ਪਿਆਰਾ ਲਾਲ ਬੜਾ ਖੁਸ਼ ਹੋਇਆ। ਨਿਤਨੇਮ ਨਾਲ ਮਨ ਵੀ ਠੰਡਾ ਰਹਿੰਦਾ ਹੈ ਅਤੇ ਘਰ ਵਿੱਚ ਕਿਸੇ ਨੂੰ ਵੀ ਕੁਝ ਨਹੀਂ ਕਹਿੰਦਾ। ਮੁੰਡਾ ਵੀ ਨੇੜੇ ਹੋ ਕੇ ਦੇਖਦਾ ਹੈ ਕਿ ਡੈਡੀ ਨੂੰ ਪਤਾ ਨਹੀਂ ਕਿਹੜੀ ਗੱਲ ਦੀ ਖੁਸ਼ੀ ਹੈ, ਆਪਣੇ ਹੀ ਆਨੰਦ ਵਿੱਚ ਰਹਿੰਦਾ ਹੈ। ਮੁੰਡਾ ਵੀ ਨੇੜੇ ਹੋ ਕੇ ਮੱਥਾ ਟੇਕਣ ਲੱਗ ਪਿਆ। ਹੁਣ ਇੱਕ ਦਿਨ ਬੇਨਤੀ ਕੀਤੀ ਕਿ ਪਿਤਾ ਜੀ, ਤੁਸੀਂ ਮੇਰੇ ਨਾਲ ਬੋਲਦੇ ਨਹੀਂ, ਕਿ ਤੁਸੀਂ ਮੇਰੇ ਨਾਲ ਨਾਰਾਜ਼ ਹੋ? ਤਾਂ ਪਿਆਰਾ ਲਾਲ ਕਹਿੰਦਾ, ਤੂੰ ਕੰਮ ਤਾਂ ਕੋਈ ਕਰਦਾ ਨਹੀਂ, ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ? ਤਾਂ ਮੁੰਡਾ ਹੱਥ ਬੰਨ੍ਹ ਕੇ ਕਹਿਣ ਲੱਗਿਆ, ਹੁਣ ਜੋ ਵੀ ਕੰਮ ਮਿਲੇਗਾ ਮੈਂ ਜ਼ਰੂਰ ਕਰਾਂਗਾ, ਪਰ ਮੇਰੇ ਨਾਲ ਨਾਰਾਜ਼ ਨਾ ਹੋਵੋ। ਪਿਆਰਾ ਲਾਲ ਕਹਿਣ ਲੱਗਾ, ਠੀਕ ਹੈ। ਐਸੀ ਬਾਬਾ ਜੀ ਦੀ ਮਿਹਰ ਹੋਈ ਕਿ ਇਸ ਨੂੰ ਚੰਗਾ ਕੰਮ ਮਿਲ ਗਿਆ, ਇਹ ਵੀ ਕੰਮ ਤੇ ਜਾਣ ਲੱਗ ਪਿਆ। ਤਾਂ ਪਿਆਰਾ ਲਾਲ ਬਹੁਤ ਖੁਸ਼ ਹੋ ਗਿਆ। ਪੰਦਰਾਂ ਦਿਨਾਂ ਦੇ ਅੰਦਰ ਤਿੰਨੇ ਕੰਮ ਹੋ ਗਏ। ਇਸ ਨੇ ਫਲਾਂ ਦਾ ਪ੍ਰਸ਼ਾਦ ਲੈ ਕੇ ਬਾਬਾ ਜੀ ਨੂੰ ਮੱਥਾ ਟੇਕਿਆ, ਕਹਿਣ ਲੱਗਿਆ, ਬਾਬਾ ਜੀ, ਆਪ ਦੀ ਬੜੀ ਮਿਹਰ ਹੋਈ ਕਿ ਪੰਦਰਾਂ ਦਿਨਾਂ ਵਿੱਚ ਤਿੰਨੇ ਹੀ ਕੰਮ ਹੋ ਗਏ। ਮੇਰੀ ਤਨਖਾਹ ਵੀ ਵੱਧ ਗਈ, ਮੇਰੀ ਕੁੜੀ ਵੀ ਸਹੁਰੇ ਚਲੀ ਗਈ, ਮੇਰਾ ਮੁੰਡਾ ਵੀ ਕੰਮ ਤੇ ਜਾਣ ਲੱਗ ਪਿਆ, ਮੇਰਾ ਮਨ ਵੀ ਨਿਤਨੇਮ ਨਾਲ ਬੜਾ ਖੁਸ਼ ਰਹਿੰਦਾ ਹੈ। ਬਾਬਾ ਜੀ ਕਹਿਣ ਲੱਗੇ, ਤੇਰਾ ਕੰਮ ਹੋ ਗਿਆ, ਹੁਣ ਤੂੰ ਗੁਰੂ ਦਾ ਕੰਮ ਕਰਿਆ ਕਰ। ਤੇਰੀ ਆਵਾਜ਼ ਰੇਡੀਓ ਰਾਹੀਂ ਥਾਂ-ਥਾਂ ਪਹੁੰਚਦੀ ਹੈ। ਤੂੰ ਕਿਸੇ ਨਾ ਕਿਸੇ ਢੰਗ ਨਾਲ ਗੁਰੂ ਨਾਨਕ ਅਤੇ ਕਲਗੀਆਂ ਵਾਲੇ ਦਾ ਰੇਡੀਓ ਤੇ ਨਾਂ ਜ਼ਰੂਰ ਲਿਆ ਕਰ, ਗੁਰੂ ਦੀ ਉਸਤਤ ਕਰਿਆ ਕਰ। ਸਤਿਗੁਰੂ ਵੱਡਾ ਕਰ ਸਾਲਾਹੀਏ, ਜਿਸ ਵਿੱਚ ਵੱਡੀਆਂ ਵਡਿਆਈਆਂ। ਪਿਆਰਾ ਲਾਲ ਨੇ ਸੱਤ ਬਚਨ ਕਿਹਾ। ਇਸ ਤੋਂ ਬਾਅਦ ਉਸਨੇ ਰੇਡੀਓ ਤੇ ਗੁਰੂ ਨਾਨਕ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ। ਇਸ ਨਾਲ ਸੁਣਨ ਵਾਲਿਆਂ ਦੇ ਕੰਨਾਂ ਵਿੱਚ ਗੁਰੂ ਦਾ ਨਾਮ ਪੈਣ ਲੱਗਾ। ਜਦੋਂ ਵੀ ਕੋਈ ਗੱਲ ਹੋਵੇ ਤਾਂ ਪਿਆਰਾ ਲਾਲ ਬੋਲਿਆ ਕਰੇ, ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ। ਸਾਰੇ ਰੇਡੀਓ ਸਟੇਸ਼ਨ ਤੇ ਕੰਮ ਕਰਨ ਵਾਲੇ ਕਹਿਣ ਲੱਗੇ ਕਿ ਤੈਨੂੰ ਕਿਸਨੇ ਵਾਹਿਗੁਰੂ ਦਾ ਨਾਂ ਲੈਣਾ ਲਾ ਦਿੱਤਾ, ਤੂੰ ਤਾਂ ਐਡਾ ਨਾਸਤਕ ਸੀ। ਇਸ ਨੇ ਢੰਗ ਨਾਲ ਕਹਿ ਦੇਣਾ ਕਿ ਕਲੇਰਾਂ ਵਾਲੇ ਬਾਬਾ ਈਸ਼ਰ ਸਿੰਘ ਜੀ ਨੇ, ਜਿਨ੍ਹਾਂ ਦੇ ਦੀਵਾਨ ਆਪਣੇ ਜਲੰਧਰ ਨੌਹਰੀਆਂ ਦੀ ਕੋਠੀ ਲੱਗਦੇ ਹਨ, ਮੈਂ ਉੱਥੇ ਜਾਂਦਾ ਹਾਂ, ਤੁਸੀਂ ਵੀ ਜਾਇਆ ਕਰੋ। ਸੁਣ ਸੁਣ ਕੇ ਹੋਰ ਵੀ ਸੰਗਤ ਆਉਣ ਲੱਗੀ। ਭਾਰੀ ਗਿਣਤੀ ਵਿੱਚ ਅੰਮ੍ਰਿਤ ਸੰਚਾਰ ਹੋਇਆ। ਜਲੰਧਰ ਵਿੱਚ ਬਾਬਾ ਜੀ ਦੇ ਬਹੁਤ ਸਾਰੇ ਸੰਗੀ ਬਣ ਗਏ। ਸਰਦਾਰ ਖੁਸ਼ਹਾਲ ਸਿੰਘ, ਭਾਈ ਬਹਾਦਰ ਸਿੰਘ ਜੀ, ਗੁਰਦਿੱਤ ਸਿੰਘ ਜੀ, ਅਜੀਤ ਸਿੰਘ ਜੀ, ਰਤਨ ਸਿੰਘ ਜੀ ਅਤੇ ਹੋਰ ਵੀ ਪਿਆਰ ਵਾਲੇ ਸੰਗੀ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।